ਇੱਕ ਮੁੰਡਾ ਭਾਈ ਇੰਨਾ ਆਲਸੀ ਸੀ, ਉਹਦੀ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਝੂਪੜੀ ਪਾਈ ਹੋਈ ਸੀ, ਪਰ ਉਹ ਆਪ ਕੰਮ ਨਹੀਂ ਕਰਦਾ ਸੀ, ਸਾਰਾ ਦਿਨ ਪਿਆ ਹੀ ਰਹਿੰਦਾ। ਜਦੋਂ ਉਹਨੂੰ ਭੁੱਖ ਲੱਗਦੀ ਤਾਂ ਉਹ ਪਿੰਡ ਦੇ ਵਿੱਚ ਜਾਂਦਾ, ਕਿਸੇ ਨਾ ਕਿਸੇ ਤੋਂ ਕੁਝ ਮੰਗ ਕੇ ਖਾ ਲੈਂਦਾ। ਇੱਕ ਦਿਨ ਉਹਨੂੰ ਦੁਪਹਿਰੇ ਜੇ ਭੁੱਖ ਲੱਗੀ, ਉਹ ਕਹਿੰਦਾ ਵੀ ਅੱਜ ਆਪਾਂ ਖੇਤਾਂ ਨੂੰ ਜਾਂਦੇ ਹਾਂ, ਉੱਥੇ ਕੁਝ ਖਾ ਕੇ ਆਉਂਦੇ ਹਾਂ। ਤਾਂ ਉਹਨੂੰ ਉੱਥੇ ਇੱਕ ਬਾਗ ਦਿਖਾਈ ਦਿੱਤਾ। ਬਾਗ ਦੇ ਵਿੱਚ ਜਾਮਣਾਂ ਲੱਗੀਆਂ ਹੋਈਆਂ ਸੀ। ਉਹ ਜਾਮਣ ਦੇ ਦਰਖਤ 'ਤੇ ਚੜ੍ਹ ਗਿਆ। ਉੱਧਰੋਂ ਉਹ ਬਾਗ ਦਾ ਮਾਲਕ ਆ ਗਿਆ। ਮਾਲਕ ਨੇ ਦੇਖਿਆ ਵੀ ਕੋਈ ਜਾਮਣਾਂ ਤੋੜੀ ਜਾਂਦਾ। ਜਦੋਂ ਮਾਲਕ ਨੇ ਦੇਖਿਆ ਉਹ ਉੱਪਰ ਬੈਠਾ, ਤਾਂ ਮਾਲਕ ਨੂੰ ਗਾਲਾਂ ਕੱਢਣ ਲੱਗ ਗਿਆ। ਕਹਿੰਦਾ, ਥੱਲੇ ਉਤਰ ਆ, ਕਹਿੰਦਾ ਮੇਰੀਆਂ ਸਾਰੀਆਂ ਜਾਮਣਾਂ ਖਰਾਬ ਕਰਤੀਆਂ। ਪਰ ਉਹ ਡਰਦਾ ਮਾਰਾ ਥੱਲੇ ਨਾ ਉਤਰਿਆ ਵੀ ਮਾਲਕ ਮੈਨੂੰ ਕੁੱਟੂਗਾ। ਉਹ ਕਹਿੰਦਾ, ਤੂੰ ਐਂ ਨਹੀਂ ਉਤਰਦਾ, ਮੈਂ ਇੱਕ ਸੋਟੀ ਲਿਆਉਣਾ। ਉਹ ਲੰਬੀ ਜਿਹੀ ਸੋਟੀ ਲੈਣ ਗਿਆ। ਤਾਂ ਜਦੋਂ ਉਹ ਸੋਟੀ ਲੈਣ ਗਿਆ, ਉਹ ਥੱਲੇ ਉਤਰ ਕੇ ਜੰਗਲ ਵੱਲ ਨੂੰ ਭੱਜ ਲਿਆ। ਅਤੇ ਜਦੋਂ ਮਾਲਕ ਆਇਆ, ਉਹ ਉੱਥੇ ਹੈ ਨਹੀਂ ਸੀ। ਤਾਂ ਜੰਗਲ ਦੇ ਵਿੱਚ ਅੱਗੇ ਤੁਹਾਨੂੰ ਪਤਾ ਜੰਗਲ ਦੇ ਵਿੱਚ ਜਾਨਵਰ ਹੁੰਦੇ ਨੇ, ਤਾਂ ਉੱਥੇ ਦਹਾੜ ਪਾਈ ਜਾਵੇ ਸ਼ੇਰ, ਤਾਂ ਜਿਹੜੇ ਦੂਸਰੇ ਜਾਨਵਰ ਸੀ ਉਹ ਤਾਂ ਸਾਰੇ ਉੱਥੋਂ ਭੱਜ ਗਏ। ਪਰ ਇੱਕ ਵਿਚਾਰੇ ਕੁੱਤੇ ਦੀਆਂ ਪਿਛਲੀਆਂ ਲੱਤਾਂ ਟੁੱਟੀਆਂ ਹੋਈਆਂ ਸੀ, ਉਹ ਘੜੀਸ ਘੜੀਸ ਕੇ ਲੱਤਾਂ ਤੁਰਦਾ ਸੀ। ਉਹ ਤੋਂ ਕਿਹੜਾ ਭੱਜਿਆ ਜਾਣਾ ਸੀ ਕੁੱਤੇ ਤੋਂ। ਉਹ ਕੁੱਤਾ ਵਿਚਾਰਾ ਉੱਥੇ ਹੀ ਬੈਠਾ ਰਿਹਾ। ਤਾਂ ਉਹ ਦਰਖਤ 'ਤੇ ਬੈਠਾ ਉਹ ਸੀਨ ਦੇਖੀ ਗਿਆ ਵੀ ਇਹ ਕੁੱਤਾ ਨਹੀਂ ਭੱਜਿਆ, ਵੀ ਸ਼ਾਇਦ ਇਹਨੂੰ ਖਾਊ। ਪਰ ਸ਼ੇਰ ਦੇ ਮੂੰਹ ਦੇ ਵਿੱਚ ਪਹਿਲੀ ਮਾਸ ਦਾ ਟੁਕੜਾ ਸੀ ਅਤੇ ਉਹ ਕੁੱਤੇ ਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ। ਤਾਂ ਸ਼ੇਰ ਨੇ ਕੀ ਕਰਿਆ, ਉਹ ਕੁੱਤੇ ਦੇ ਮੂਹਰੇ ਆਇਆ ਅਤੇ ਕੁੱਤੇ ਦੇ ਮੂਹਰੇ ਆ ਕੇ ਮਾਸ ਦਾ ਟੁਕੜਾ ਰੱਖਿਆ ਅਤੇ ਉੱਥੋਂ ਵਗ ਗਿਆ। ਤਾਂ ਕੁੱਤੇ ਨੇ ਉਹ ਮਾਸ ਦਾ ਟੁਕੜਾ ਚੱਕਿਆ ਅਤੇ ਖਾ ਲਿਆ। ਉਹ ਦੇਖ ਕੇ ਹੈਰਾਨ ਰਹਿ ਗਿਆ ਵੀ ਇਹ ਦਾਤੇ ਦੇ ਰੰਗ ਦੇਖ ਲੈ ਕਹੇ ਨੇ, ਵੀ ਸਭ ਨੂੰ ਖਾਣ ਨੂੰ ਕੁਝ ਨਾ ਕੁਝ ਦਿੰਦਾ ਹੈ। ਉਹਨੇ ਭਰੋਸਾ ਕਰ ਲਿਆ ਵੀ ਆਪਾਂ ਵੀ ਹੁਣ ਉਹ ਪਰਮਾਤਮਾ ਤੋਂ ਮੰਗਿਆ ਕਰਾਂਗੇ, ਵਿਹਲੇ ਜਮੀ ਰਿਹਾ ਕਰਾਂਗੇ, ਆਪ ਹੀ ਦੇਊ ਰੋਟੀ। ਤਾਂ ਉਹ ਜੰਗਲ ਤੋਂ ਨਿਕਲ ਕੇ ਗਾਹਾਂ ਇੱਕ ਦਰਖਤ ਥੱਲੇ ਬਹਿ ਗਿਆ। ਕਹਿੰਦਾ, ਅੱਜ ਪਰਮਾਤਮਾ ਆਪ ਹੀ ਦੇਊ, ਆਪਾਂ ਉਹਦੇ ਸਹਾਰੇ 'ਤੇ ਹੀ ਰਹਿੰਦੇ ਹਾਂ। ਤਾਂ ਉਹ ਸਾਰਾ ਦਿਨ ਬੈਠਾ ਰਿਹਾ। ਜਦੋਂ ਸ਼ਾਮ ਨੂੰ ਸ਼ਾਮ ਪਈ ਤਾਂ ਉੱਥੇ ਇੱਕ ਸਾਧੂ ਆਇਆ। ਸਾਧੂ ਕਹਿੰਦਾ, ਕੀ ਗੱਲ ਭਗਤਾ, ਕਿਵੇਂ ਬੈਠਾ ਹੈ? ਕਹਿੰਦਾ, ਬਾਬਾ ਭੁੱਖ ਲੱਗੀ ਆ ਬਹੁਤ ਜ਼ਿਆਦੇ। ਕਹਿੰਦਾ ਐਂ ਕਰਕੇ ਐਂ ਗੱਲ, ਉਹਨੇ ਸਾਰੀ ਗੱਲਬਾਤ ਦੱਸਤੀ ਅਤੇ ਵੀ ਉੱਥੇ ਇੱਕ ਕੁੱਤਾ ਸੀ, ਜਿਵੇਂ ਉਹਨੇ ਦੇਖੀ ਸੀ ਹਕੀਕਤ, ਸਾਰੀ ਗੱਲਬਾਤ ਦੱਸੀ ਬਾਬੇ ਨੂੰ। ਅਤੇ ਬਾਬਾ ਕਹਿੰਦਾ, ਫੇਰ? ਕਹਿੰਦਾ, ਮੈਂ ਹੁਣ ਉਹੀ ਪਰਮਾਤਮਾ 'ਤੇ ਆਸ ਰੱਖ ਕੇ ਬੈਠਾ ਵੀ ਉਹ ਰੋਟੀ ਲੈ ਕੇ ਆਊ। ਤਾਂ ਉਹ ਬਾਬਾ ਹੱਸ ਪਿਆ।
ਕਹਿੰਦਾ ਅੱਛਾ। ਬਾਬਾ ਫਿਰ ਕਹਿੰਦਾ, ਪਰਮਾਤਮਾ ਪਤਾ ਕਿਹਨੂੰ ਦਿੰਦਾ? ਕਹਿੰਦਾ ਜਿਹਦੇ ਹੱਥ ਪੈਰ ਨਾ ਹੋਣ। ਤੇਰੇ ਤਾਂ ਹੱਥ ਪੈਰ ਨੇ, ਤੂੰ ਤਾਂ ਸਹੀ ਸਲਾਮਤ ਹੈ, ਤੂੰ ਤਾਂ ਕਮਾ ਕੇ ਵੀ ਖਾ ਸਕਦਾ, ਤੂੰ ਕਾਹਨੂੰ ਇੰਨੀ ਆਸ ਰੱਖਦਾ? ਪਰਮਾਤਮਾ ਤਾਂ ਉਹਨੂੰ ਦਿੰਦਾ ਵੀ ਜਿਹਦੇ ਕੋਈ ਹੱਥ ਪੈਰ ਨਾ ਕੰਮ ਕਰਦੇ ਹੋਣ, ਫਿਰ ਉਹ ਆਪ ਆ ਕੇ ਦਿੰਦਾ। ਕਹਿੰਦਾ ਇਹ ਕਿਵੇਂ ਹੋ ਸਕਦਾ? ਕਹਿੰਦਾ ਜਦੋਂ ਕੁੱਤੇ ਨੂੰ ਦੇ ਸਕਦਾ, ਮੈਨੂੰ ਕਿਉਂ ਨਹੀਂ ਦੇ ਸਕਦਾ? ਫਿਰ ਸਾਧੂ ਕਹਿੰਦਾ, ਤੂੰ ਇਕੱਲਾ ਕੁੱਤੇ ਹੀ ਦੇਖ ਲਿਆ, ਸ਼ੇਰ ਤਾਂ ਨਹੀਂ ਦੇਖਿਆ। ਕਹਿੰਦਾ ਦੇਖ, ਕੁੱਤੇ ਦੀਆਂ ਤਾਂ ਲੱਤਾਂ ਟੁੱਟੀਆਂ ਹੋਈਆਂ ਸੀ, ਸ਼ੇਰ ਸਹੀ ਸਲਾਮਤ ਸੀ। ਸ਼ੇਰ ਨੇ ਉਹਨੂੰ ਮਾਸ ਲਿਆ ਕੇ ਕੁੱਤੇ ਨੂੰ ਖਵਾਇਆ। ਕਹਿੰਦਾ ਤੂੰ ਉਹ ਸ਼ੇਰ ਵਰਗਾ ਬਣ, ਤੂੰ ਕਮਾ ਕੇ ਖਾ, ਫੇਰ ਪਰਮਾਤਮਾ ਸਾਥ ਦੇਊ। ਕਹਿੰਦਾ ਤੂੰ ਤਾਂ ਬਸ ਕੁੱਤੇ ਦੀ ਨਿਗਾਹ 'ਚ ਹੀ ਰਿਹਾ, ਕੁੱਤੇ ਵਰਗਾ ਹੋ ਗਿਆ। ਤਾਂ ਹੀ ਤੈਨੂੰ ਕਹਿਣਾ ਭਗਤਾ, ਤੂੰ ਸ਼ੇਰ ਵਰਗਾ ਬਣ ਤੇ ਜੇ ਤੂੰ ਮਿਹਨਤ ਕਰੇਗਾ, ਕਮਾਏਗਾ, ਫੇਰ ਤੂੰ ਖਾਏਗਾ। ਇਸ ਕਰਕੇ ਇਨਸਾਨ ਨੂੰ ਕਦੇ ਵੀ ਕੁੱਤੇ ਵਰਗਾ ਨਹੀਂ ਬਣਨਾ ਚਾਹੀਦਾ, ਸ਼ੇਰ ਵਰਗਾ ਬਣਨਾ ਚਾਹੀਦਾ। ਸ਼ੇਰ ਵਰਗੀ ਹਿੰਮਤ ਕਰਨੀ ਚਾਹੀਦੀ ਹੈ ਤਾਂ ਉਹ ਕਾਮਯਾਬ ਹੁੰਦਾ ਹੈ ਤੇ ਆਪਦੀ ਮਿਹਨਤ ਕਰਨੀ ਚਾਹੀਦੀ ਹੈ। ਜਿਹਦੇ ਹੱਥ ਪੈਰ ਕੰਮ ਕਰਦੇ ਹੋਣ, ਉਹਨੂੰ ਹਮੇਸ਼ਾ ਵਾਸਤੇ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਦੀ ਕਮਾ ਕੇ ਖਾਣੀ ਚਾਹੀਦੀ ਹੈ। ਭੇਜਦਾ ਪਰਮਾਤਮਾ ਸਭ ਵਾਸਤੇ ਹੈ। ਗੱਲ ਕਰ, ਜਿਹਦੇ ਹੱਥ ਪੈਰ ਹੁੰਦੇ ਨੇ ਉਹਦਾ ਤਾਂ ਫਰਜ਼ ਬਣਦਾ ਨਾ ਮਿਹਨਤ ਕਰਨ ਦਾ। ਜਿਹਦੇ ਵਿਚਾਰੇ ਦੇ ਹੱਥ ਪੈਰ ਨਹੀਂ ਕੰਮ ਕਰਦੇ, ਉਹਨੂੰ ਪਰਮਾਤਮਾ ਲਾਜ਼ਮੀ ਦਿੰਦਾ ਤੇ ਉਹਦੇ ਵਾਸਤੇ ਕੋਈ ਨਾ ਕੋਈ ਹੀਲੇ ਨਾਲ ਵਸੀਲਾ ਜ਼ਰੂਰ ਕਰਦਾ। ਇਹ ਪਰਮਾਤਮਾ ਦੇ ਸਾਰੇ ਰੰਗ ਨੇ। ਇਹ ਕਹਾਣੀ ਇੰਨੀ ਕੁ ਸੀ ਦੋਸਤੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।